ਸਵਾਗਤ ਹੈ ਜੀ ਕਿਸਾਨ ਵੀਰਾਂ ਦਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਫੇਰ ਬਾਈ ਭਿੰਦੇ ਦੇ ਘਰੇ। ਲਗਾਤਾਰ ਮਿੱਤਰੋ ਆਪਣੀਆਂ ਵੀਡੀਓ ਆ ਰਹੀਆਂ ਨੇ ਤੇ ਜਿਹੜੇ ਵੀ ਭਰਾ ਨੂੰ ਜਿਹੋ ਜਿਹਾ ਪਸ਼ੂ ਦੀ ਲੋੜ ਆ ਤਾਂ ਬਾਈ ਸਾਡੀ ਵੀਡੀਓ ਨਾਲ ਜੁੜੇ ਰਹੋ ਤੇ ਖਰੀਦ ਸਕਦੇ ਹੋ। ਸੋ ਅੱਜ ਦੀ ਵੀਡੀਓ ਦੇ ਵਿੱਚ ਮਿੱਤਰੋ ਤੁਹਾਨੂੰ ਦਿਖਾਵਾਂਗੇ ਤਿੰਨ ਤਿੰਨੇ ਗਾਵਾਂ ਮਿੱਤਰੋ ਸੂਣ ਵਾਲੀਆਂ ਨੇ, ਤਿੰਨੇ ਮਿੱਤਰੋ ਜਰਸੀ ਕ੍ਰੋਸ ਨੇ। ਸੋ ਬਾਈ ਭਿੰਦੇ ਦੇ ਘਰੇ ਖੜੇ ਆ ਜੀ। ਭਿੰਦੇ ਦਾ ਪਿੰਡ ਆ ਜੀ ਰਮਾਣਾ, ਤਹਿਸੀਲ ਜੈਤੋ ਤੇ ਜ਼ਿਲ੍ਹਾ ਫਰੀਦਕੋਟ। ਨੇੜੇ ਦੇ ਪਿੰਡ ਹੈ ਜੀ ਘਣੀਆਂ, ਮਲੂਕਾ ਤੇ ਜੀਦਾ। ਸੋ ਪਹਿਲਾਂ ਬਾਈ ਦੇ ਨਾਲ ਗੱਲਬਾਤ ਕਰਦੇ ਆ। ਦੋ ਗਾਵਾਂ ਮਿੱਤਰੋ ਇੱਧਰ ਖੜੀਆਂ ਤੇ ਇੱਕ ਬਾਈ ਦੇ ਦੂਜੇ ਨੌਰੇ 'ਚ ਖੜੀ ਆ। ਹਾਂ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਕੀ ਹਾਲ ਚਾਲ ਹੈ ਜੀ?
ਵਧੀਆ ਬਾਈ।
ਠੀਕ ਆ ਸਿੱਤਾਂ ਜੀ?
ਹਾਂਜੀ ਹਾਂਜੀ, ਵਧੀਆ।
ਤੇ ਅੱਜ ਆਪਾਂ ਫਿਰ ਤਿੰਨ ਲਿਆਏ, ਤਿੰਨ ਗਾਵਾਂ ਜੀ।
ਹਾਂਜੀ।
ਪਹਿਲਾਂ ਡੱਬੀ ਤੋਂ ਸਟਾਰਟ ਕਰਕੇ ਹਨਾ।
ਹਾਂਜੀ ਬਾਈ।
ਥਣ ਲੇਵੇ ਦੀ ਮਿੱਤਰੋ ਸਾਫ਼ ਹੈ, ਤੇ ਠੀਕ ਹੈ।
ਬਹੁਤ ਚੰਗੀ ਆ ਬਾਈ, ਸੋਲਾਂ ਸਤਾਰਾਂ ਕਿਲੋ ਦੁੱਧ ਚੋਇਆ ਮਾਲਕਾਂ ਨੇ। ਬਹੁਤ ਠੰਡੀ ਸੀਲ ਆ, ਜਿਵੇਂ ਮਰਜੀ ਬੰਦਾ ਉਹ ਕਰੀ ਚੱਲੇ।
ਓਕੇ ਜੀ, ਓਕੇ ਓਕੇ।
ਬਹੁਤ ਹੀ ਠੰਡੀ ਸੀਲ ਆ।
ਕੱਦ ਮਿੱਤਰੋ ਤਿੰਨਾਂ ਦੇ ਦਰਮਿਆਨੇ ਆ ਜਰਸੀਆਂ ਵਾਲੇ, ਤੇ ਹਿਮਾਚਲ ਵਾਲੀਆਂ ਜਰਸੀਆਂ ਨਾਲੋਂ ਵੱਡੇ ਆ ਤੇ ਪੰਜਾਬ ਵਾਲੀਆਂ ਜਰਸੀਆਂ ਆਪਾਂ ਕਹਿ ਸਕਦੇ ਆ। ਕਿਹੜਾ ਸੂਆ ਜੀ ਇਹਦਾ?
ਇਹਦਾ ਦੂਜਾ ਸੂਆ ਜੀ।
ਦੂਜਾ ਸੂਆ।
ਹਾਂ ਬਾਈ।
ਠੀਕ ਹੈ। ਕਿੰਨੇ ਕੁ ਦਿਨ ਰਹਿੰਦੇ ਆ ਜੀ?
ਇਹ ਬਾਈ ਇੱਕ ਦੋ ਦਿਨ ਲਊਗੀ।
ਇੱਕ ਦੋ ਦਿਨ ਲਊਗੀ।
ਹਾਂ,
ਤੋਰੀ ਜੀ ਨੂੰ ਬਾਈ। ਸੋ ਰੰਗ ਮਿੱਤਰੋ ਐਚ ਐਫ ਵਾਲਾ ਤੇ ਹੈ ਮਿੱਤਰੋ ਜਰਸੀ ਆ, ਆਪਾਂ ਪੰਜਾਬ ਵਾਲੀ ਜਰਸੀ ਕਹਿ ਸਕਦੇ ਆ ਕਿਉਂਕਿ ਇਹਦੇ ਚ ਕ੍ਰਾਸ ਪਣ ਹੈ, ਦੋ ਗਲਾ ਪਣ ਆਪਾਂ ਕਹਿ ਸਕਦੇ ਆ। ਠੰਡੀਆਂ ਸੀਲ ਮਿੱਤਰੋ ਫੁੱਲ ਹੁੰਦੀਆਂ ਨੇ ਤੇ ਦੁੱਧ ਮਿੱਤਰੋ ਇਹਨਾਂ ਦਾ ਸੰਘਣਾ ਹੁੰਦਾ, ਫੈਂਟ ਫੁੱਟ ਚੰਗੀ ਹੁੰਦੀ ਹੈ। ਬਾਹਰ ਹੀ ਕੱਢੇਗਾ?
ਕੱਢ ਲੈਨੇ ਆ।
ਚਲ ਕੱਢ ਲਓ।
ਆ ਜਾ ਪੁੱਤ।
ਇਹ ਤੇ ਨੀਵਾਂ ਜਿਹਾ ਥਾਂ ਬਾਹਲਾ ਇੱਕਦਮ, ਇਹ ਤੇ ਮਿੱਟੀ ਸਿੱਟ ਕੇ ਰੱਖ।
ਇਹ ਬਣਾਉਣੇ ਆ ਜੁਗਾੜ।
ਹਾਂ, ਰੈਂਪ ਜਿਹਾ ਬਣਾ ਦੇ। ਨਹੀਂ ਆ ਗਿਰੀ ਜੀ ਮਗਰਲੀ ਗਿੱਟੀ ਜੀ ਲਾ ਦੇਣਗੇ। ਸੋ ਜਿਹੜੇ ਵੀ ਵੀਰ ਭਰਾ ਨੂੰ ਫਿਰ ਆਪਾਂ ਕਹਿੰਦੇ ਆ ਵੀ ਲੋੜ ਆ, ਮੋੜ ਲਓ ਜੀ।
ਆ ਜਾ ਪੁੱਤ ਓਏ।
ਚਲੋ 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 ਜੀ। ਜੇਕਰ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੈ ਤਾਂ ਆਪਣਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਚੌਵੀ ਬਿਆਸੀ ਇੱਕ ਸੌ ਚੌਵੀ। ਸੌਦਾ ਮਿੱਤਰੋ ਤੁਸੀਂ ਆਪ ਕਰਨਾ, ਆਪਦਾ ਪੂਰਾ ਤਸੱਲੀ ਨਾਲ ਕਰਨਾ, ਪਰ ਸਾਡੇ ਵੱਲੋਂ ਮਿੱਤਰੋ ਤਸੱਲੀ ਲੈ ਕੇ ਆਪਾਂ ਵੀਡੀਓ ਬਣਾਉਣੇ ਆ ਤੇ ਮੋੜ ਮੋੜ ਕੇ ਆਪਾਂ ਇਹ ਗੱਲ ਕਰਦੇ ਆ ਕਿਉਂਕਿ ਕਿਸੇ ਵੀ ਚੈਨਲ ਤੋਂ ਲੈਣੀ ਆ ਮਿੱਤਰੋ ਤਸੱਲੀ ਜ਼ਰੂਰ ਕਰ ਲਿਆ ਕਰੋ। ਹਾਂਜੀ, ਕੀ ਮੁੱਲ ਕਰਤਾ ਜੀ ਇਹਦਾ?
ਇਹਦਾ ਮੁੱਲ ਬਾਈ ਪੰਜਾਹ ਹਜ਼ਾਰ ਰੁਪਈਆ ਹੈਗਾ।
ਪੰਜਾਹ ਮਾਨਤਾਨ।
ਹਾਂ, ਮਾਨਤਾਨ ਕਰ ਦਿਆਂਗੇ।
ਓਕੇ ਜੀ।
ਹਾਂਜੀ।
ਤੇ ਦੂਜੇ ਨੰਬਰ ਤੇ ਖੜੀ ਆ ਜੀ ਲਾਲ ਰੰਗ ਚ ਹਨਾ, ਇਹਦਾ ਕਿਹੜਾ ਸੂਆ ਜੀ?
ਹਾਂਜੀ, ਇਹ ਦੂਜਾ ਸੂਆ ਹੀ ਹੈ ਜੀ।
ਦੂਜਾ ਸੂਆ।
ਉਹ ਬਾਈ ਡਰਦੀ ਆ ਮਾੜਾ ਜਿਹਾ, ਉਹ ਵੀਡੀਓ ਜੀ ਤੋਂ ਡਰਦੀ ਆ।
ਠੀਕ ਹੈ ਠੀਕ ਹੈ ਠੀਕ ਹੈ, ਕੋਈ ਗੱਲ ਨਹੀਂ, ਓਪਰਾ ਬੰਦਾ ਕਰਕੇ ਕਰਨਾ ਹੀ ਆ ਹਨਾ।
ਹਾਂ, ਓਪਰਾ ਕਰਦੀ ਆ। ਹਾਂ, ਕੋਈ ਉਹੋ ਜਿਹੀ ਗੱਲਬਾਤ ਹੈ ਨਹੀਂ, ਠੰਡੀ ਸੀਲ ਫੁੱਲ ਆ।
ਹਾਂ ਠੀਕ ਹੈ, ਚਲੋ ਕੋਈ ਨਹੀਂ, ਇਹ ਤਾਂ ਜੀ ਲਾ ਲੈਣਾ ਜਦੋਂ ਪਸ਼ੂਆਂ 'ਚ ਜਾਵੜੀ।
ਹਾਂ ਹਾਂ,
ਹਾਂ, ਹੌਲੀ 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 ਹੌਲੀ।
ਤੋਰ ਧਾਰ ਦੇਖ ਸਕਦੇ ਹੋ, ਬਹੁਤ ਚੰਗੀ, ਰੰਗ ਵੀ ਬਹੁਤ ਚੰਗਾ ਤੇ ਸਰੀਰ ਦੀ ਬਣਤਰ ਵੀ ਬਹੁਤ ਚੰਗੀ ਹੈ। ਫਿਰ ਆਪਾਂ ਕਹਿੰਦੇ ਵੀ ਇਹ ਮਿੱਤਰੋ ਗਰਮੀ ਦੇ ਫਰਿੱਜ ਹੀ ਹੁੰਦੇ ਨੇ, ਜਦੋਂ ਮਰਜ਼ੀ ਇਹਨਾਂ ਨੂੰ ਚੋ ਲਓ ਤੇ ਦੁੱਧ ਵੀ ਇਹਨਾਂ ਦਾ ਸੰਘਣਾ ਹੁੰਦਾ ਤੇ ਫੈਂਟ ਫੋਟ ਵੀ ਮਿੱਤਰੋ ਚੰਗੀ ਹੁੰਦੀ ਹੈ ਤੇ ਛੇਤੀ ਛੇਤੀ ਮਿੱਤਰੋ ਰਿਪੀਟਰ ਵੀ ਨਹੀਂ ਹੁੰਦੀਆਂ। ਤੇ ਥਣਲੇ ਵੀ ਦੀ ਸਾਫ਼ ਹੈ। ਦੁੱਧ ਮਿੱਤਰੋ ਕਿੰਨਾ ਕੱਢ ਦੂ ਜੀ ਇਹ?
ਦੁੱਧ ਬਾਈ ਪੰਦਰਾਂ ਸੋਲਾਂ ਕਿਲੋ ਮੰਨ ਕੇ ਲਓ।
ਪੰਦਰਾਂ ਸੋਲਾਂ, ਠੀਕ ਹੈ।
ਹਾਂ, ਚੌਦਾਂ ਮੰਨ ਲਓ।
ਤੇ ਕਿੰਨੇ ਕੁ ਚੌਦਾਂ ਪੰਦਰਾਂ ਦਿਨ ਕਿੰਨੇ ਕੁ ਲੈ ਜੂ?
ਦਿਨ ਬਾਈ ਲੈ ਜੂਗੀ ਇਹ, ਪੰਜ ਚਾਰ ਦਿਨ ਹਜੇ ਲੈ ਜੂਗੀ। ਉਹ ਠੰਡੀ ਸੀਲਾ, ਕੋਈ ਚੱਕਰ ਵਾਲੀ ਗੱਲ ਨਹੀਂ, ਉਹ ਡਰਦੀ ਆ ਬਸ ਮਾੜਾ ਜਿਹਾ।
ਠੀਕ ਹੈ, ਥੋੜਾ ਜਿਹਾ ਕਰਦੀ ਆ ਨਾ ਡਰਦੀ ਆ, ਚਲੋ ਕਰਨਾ ਹੀ ਐ ਤਾਂ ਹਨਾ।
ਹਾਂ ਹਾਂ, ਇਹਦਾ ਰੇਟ ਪਚਵੰਜਾ ਹਜ਼ਾਰ ਰੁਪਇਆ ਬਾਈ, ਇਹਦਾ ਪਚਵੰਜਾ ਜੀ।
ਤੇ ਕੀ ਰੇਟ ਕਰਤਾ ਜੀ ਇਹਦਾ? ਇਹਦਾ ਪੰਜਾਹ ਤੇ ਇਹਦਾ ਪਚਵੰਜਾ। ਓਕੇ ਜੀ, ਚਲੋ ਤੀਜੇ ਘਰੇ ਜੀ।
ਹਾਂਜੀ,
ਤੀਜੀ ਮਿੱਤਰੋ ਇੱਕ ਹੋਰ ਆਪਾਂ ਤੁਹਾਨੂੰ ਜਰਸੀ ਦਿਖਾਉਣੇ ਆ
ਕਿਆ ਪਤਾ
ਤੇ ਥਣ ਲੇਵੇ ਦੀ ਮਿੱਤਰੋ ਇਹ ਵੀ ਸਾਫ਼ ਹੈ, ਦੁੱਧ ਇਹ ਵੀ ਮਿੱਤਰੋ ਚੰਗਾ ਕੱਢੂਗੀ, ਕੱਦ ਕਾਠ ਦੀ ਠੀਕ ਹੈ, ਫੇਸ ਕੁਆਲਿਟੀ ਚੰਗੀ ਹੈ, ਠੰਡੀ ਸੀਲ ਵੀ ਫੁੱਲ ਆ ਹਨਾ।
ਬਹੁਤ ਠੰਡੀ ਸੀਲ ਆ ਬਾਈ, ਜਿਵੇਂ ਮਰਜੀ ਬੰਦਾ ਕੋਈ ਉਹੀ ਭਾਵੇਂ ਜਵਾਕ ਚੋਈ ਜਾਣ।
ਠੀਕ ਹੈ। ਹਾਂ ਕਈ ਭਰਾ
ਹੱਥੀ ਚਵਾਈ ਵਾਲਾ ਥਣ ਆ ਬਾਈ, ਮੋਟਾ ਮੋਟਾ
ਹੂੰ
ਥਣ ਬਹੁਤ ਚੰਗਾ ਲੱਗਿਆ।
ਠੀਕ ਹੈ। ਤੋਰੋ ਜੀ ਇਹਨੂੰ ਵੀ,
ਆ ਜਾ ਪੁੱਤ
ਮੋੜ ਲਓ ਜੀ, ਮੋੜ ਲਓ, ਮੋੜ ਲੈ। ਰੰਗ ਰੁੰਗ ਮਿੱਤਰੋ ਬਹੁਤ ਚੰਗਾ ਹੈ, ਠੰਡੀ ਸੀਲ ਫੁੱਲ ਹੈ ਤੇ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਬਾਈ ਦੇ ਨਾਲ ਕਰ ਸਕਦਾ ਸੰਪਰਕ। ਸੂਣ ਦੇ ਬਿਲਕੁਲ ਨੇੜੇ ਆ, ਪੂਰੀ ਡਿਟੇਲ ਆਪਾਂ ਬਾਈ ਤੋਂ ਲਵਾਂਗੇ। ਕਿੰਨੇ ਕੁ ਦਿਨ ਲੈ ਜੂ ਜੀ ਅਜੇ?
ਬਾਈ, ਇੱਕ ਦੋ ਦਿਨ ਹੀ ਲਊ ਮੇਰੇ ਹਿਸਾਬ ਨਾਲ ਤਾਂ, ਬਾਕੀ ਪਤਾ ਨਹੀਂ ਇਹਨਾਂ ਦਾ ਕਰਮ ਵਾਲੀਆਂ ਦਾ ਹਨਾ ਵੀ ਆਪਣੇ।
ਠੀਕ ਆ, ਹਾਂ।
ਹਾਂ, ਇਹ ਦੂਜਾ ਸੂਆ ਹੀ ਇਹ ਆ ਬਾਈ।
ਤੇ ਕਿਹੜਾ ਸੂਆ ਕਿਹੜਾ ਦਾ? ਇਹ ਵੀ ਦੂਜਾ ਸੂਆ। ਤੇ ਮੁੱਲ ਕੀ ਕਰਤਾ ਜੀ?
ਮੁੱਲ ਇਹਦਾ ਬਾਈ ਬਾਹਠ ਹਜ਼ਾਰ ਰੁਪਇਆ, ਮਾਨਤਾਨ ਕਰ ਦਿਆਂਗੇ।
ਬਾਹਠ ਹਜ਼ਾਰ, ਮਾਨਤਾਨ ਹੋ ਜੂ। ਨੰਬਰ ਦੱਸੋ ਜੀ ਆਪਣਾ।
ਅੱਸੀ ਪੰਜ ਬਿਆਲੀ ਬਿਆਲੀ ਚਾਰ ਸੌ।
ਹਾਂਜੀ, ਅੱਸੀ ਪੰਜ ਬਿਆਲੀ ਬਿਆਲੀ ਚਾਰ ਸੌ ਬਾਈ ਦਾ ਫੋਨ ਨੰਬਰ ਹੈ। ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਆ ਤਿੰਨੇ ਕੰਮਾਂ ਚੋਂ ਨਹੀਂ ਮੁੜਦਾ ਹਨਾ।
ਜਿਹੜਾ ਬੰਦਾ ਆਇਆ ਬਾਈ ਮੁੜਦਾ ਨਹੀਂਗਾ ਵੇਖ ਕੇ। ਹਾਂ, ਬਹੁਤ ਚੰਗਾ, ਬਹੁਤ ਥਣ ਲੇਵਾ ਬਹੁਤ ਚੰਗਾ ਗਾ, ਜਿਵੇਂ ਮਰਜੀ ਬੈਠਾ ਰਹੇ ਭਾਵੇਂ ਜਵਾਕ ਚੋਈ ਜਾਣ, ਕੋਈ ਚੱਕਰ ਵਾਲੀ ਗੱਲ ਨਹੀਂ।
ਓਕੇ, ਜਿਵੇਂ ਹਜੇ ਸੂਣ ਵਾਲੀ ਆ, ਕਿਵੇਂ ਮਰਜ਼ੀ ਹੱਥ ਲਾਈ ਜਾ ਹਨਾ।
ਹਾਂ ਬਾਈ।
ਸੋ ਸਾਰੇ ਵੀਰਾਂ ਦਾ ਧੰਨਵਾਦ।